ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਟਾਈਮ 1 ਵੱਜ ਗਿਆ ਤੇ ਮੈਂ ਅੱਜ 1 ਵਜੇ ਵੀਡੀਓ ਸਟਾਰਟ ਕਰ ਰਹੀ ਹਾਂ। ਅੱਗੇ ਮੈਂ ਸਵੇਰੇ ਹੀ ਕਰ ਦਿੰਦੀ ਹੁੰਦੀ ਹਾਂ, ਜਿਹੜਾ ਕੰਮ ਕਰਦੀ ਹੁੰਦੀ ਹਾਂ ਉਦੋਂ ਵੀਡੀਓ ਸਟਾਰਟ ਕਰ ਦਿੰਦੀ ਹਾਂ। ਅੱਜ ਹੈਗਾ ਏ 14 ਤਰੀਕ ਤੇ ਯੂਵੀ ਨੂੰ ਅੱਜ ਦੀ ਵੀ ਛੁੱਟੀ ਆ। ਯੂਵੀ ਉਹਨਾਂ ਦੇ ਸਕੂਲ। ਬਾਕੀ ਆਲੇ ਦੁਆਲੇ ਸਾਡੇ ਲੱਗ ਰਹੀਆਂ ਕਣਕ ਵਾਲੀਆਂ ਮਸ਼ੀਨਾਂ, ਵਢਾਈ ਹੋ ਰਹੀ ਹੈ, ਵਢਾਈ ਸ਼ੁਰੂ ਹੋ ਗਈ ਹੈ ਨਾ। ਬਸ ਆ 10-15 ਦਿਨ 'ਚ ਸਭ ਦਾ ਕੰਮ ਨਿਬੜ ਜਾਣਾ, ਕਿਉਂਕਿ ਕਣਕਾਂ ਤਾਂ ਆਈਆਂ ਪਈਆਂ ਨੇ, ਬਸ ਹੁਣ ਵਢਾਈਆਂ ਹੋ ਰਹੀਆਂ ਨੇ। ਤੇ ਬਾਕੀ ਰੋਜ਼ ਲਾਈਟ ਤਾਂ ਜਿਹੜੀ ਆ ਸਵੇਰੇ ਹੁਣ 10:30 ਵਜੇ ਚਲੀ ਜਾਂਦੀ ਹੈ। ਕੱਲ੍ਹ ਸਾਰੀ ਦਿਹਾੜੀ ਲਾਈਟ ਰਹੀ ਹੈ, ਪਤਾ ਨਹੀਂ ਵਿਸਾਖੀ ਕਰਕੇ ਰਹੀ ਹੈ, ਪਤਾ ਨਹੀਂ ਹਵਾ ਨਹੀਂ ਚੱਲੀ। ਹਵਾ ਕੱਲ੍ਹ ਬਿਲਕੁਲ ਵੀ ਨਹੀਂ ਸੀਗੀ, ਅੱਜ ਹਵਾ ਤੀ। ਅੱਜ ਸਵੇਰ ਦੀ ਉਹ ਹਵਾ ਚੱਲ ਰਹੀ ਹੈ। ਜਿਵੇਂ ਰੱਬ ਨੂੰ ਵੀ ਪਤਾ ਹੀ ਹੁੰਦਾ ਹੈ ਨਾ, ਆਹ ਦਿਨਾਂ 'ਚ ਹਵਾ ਚਲਾ ਦਿੰਦਾ ਰੱਬ ਤੇ ਲਾਈਟਾਂ ਬੰਦ ਕਰਾ ਦਿੰਦਾ ਹੈ। ਤੇ ਹੁਣ ਲਾਈਟ ਤਾਂ ਬੰਦ ਹੋਈ ਹੋਈ ਹੈ, ਯੂਵੀ ਸਿਰ ਨਹਾਉਣ 'ਤੇ ਬੈਠਾ ਏ। ਹੁਣ ਪਹਿਲਾਂ 1 ਵੱਜ ਗਿਆ ਤੇ ਲੰਗਰ ਦੀ ਵੀ ਤਿਆਰੀ ਕਰਨੀ ਆ, ਘਰ ਦੇ ਲੰਗਰ ਦੀ, ਕਿਤੇ ਗੁਰਦੁਆਰੇ 'ਚ ਨਹੀਂ ਜਾਣਾ, ਘਰੇ ਦੁਪਹਿਰ ਦੇ ਲੰਗਰ ਦੀ। ਤੇ ਖੇਤੀਬਾੜੀ ਤਾਂ ਆਪਾਂ ਕਰਦੇ ਨਹੀਂ ਹੈਗੇ ਵੀ ਉਹ ਕਰੀਏ ਹੈ ਨਾ, ਬਈਆਂ ਬੁਈਆਂ ਦੀਆਂ ਰੋਟੀਆਂ ਬਣਾਈਏ, ਆਪਣੀਆਂ ਹੀ ਬਣਾਉਣੀਆਂ ਪਰਿਵਾਰ ਦੀਆਂ। ਤੇ ਇੱਕ ਹੁਣ ਯੂਵੀ ਵੀ ਸਿਰ ਨਹਾਉਣ 'ਤੇ ਬੈਠਾ ਏ। ਲਾਈਟ ਦੇ ਚੱਕਰ ਕਾਰਨ ਅਸੀਂ ਨਹਾਉਂਦੇ ਵੀ ਲੇਟ ਆ, ਨਹੀਂ ਤਾਂ ਅੱਗੇ ਸਵੇਰੇ ਨਹਾ ਲੈਂਦੇ ਹੁੰਦੇ ਆ। ਉਹਨੂੰ ਵੀ ਸਿਰ ਨਲਾ ਦਿੰਦੀ ਸਵੇਰੇ, ਅੱਜ ਉਹਦਾ ਵੀ ਸਿਰ ਨਹਾਉਣਾ ਰਹਿ ਗਿਆ। ਸਿਰ ਨਹਾਉਣਾ ਜ਼ਰੂਰੀ ਹੈ ਕਿਉਂਕਿ ਕੱਲ੍ਹ ਨੂੰ ਉਹਨੇ ਜਾਣਾ ਸਕੂਲ। ਫਿਰ ਇੱਕ ਹਫ਼ਤਾ ਤਾਂ ਵੈਸੇ ਵੀ ਚੱਲ ਗਰਮੀਆਂ 'ਚ ਤਾਂ ਨਹਾ ਹੀ ਹੋ ਜਾਂਦਾ, ਵਾਲ ਸੁੱਕ ਜਾਂਦੇ ਆ। ਸਕੂਲ 'ਤੇ ਆ ਕੇ ਵੀ ਉਹਦਾ ਵਾਧੂ ਟਾਈਮ ਪਿਆ ਹੁੰਦਾ, ਵਾਲ ਆਰਾਮ ਨਾਲ ਸੁੱਕ ਜਾਂਦੇ ਆ ਅੰਦਰੇ ਪੱਖੇ ਥੱਲੇ। ਹੁਣ ਤਾਂ ਬਾਹਰ ਧੁੱਪ ਬਹੁਤ ਜ਼ਿਆਦਾ ਆ, ਗਰਮੀ, ਤੇ ਆਪਾਂ ਵੀ ਬਿਨਾਂ ਨਹਾਏ ਧੋਏ ਬੈਠੇ ਆਂ ਹੀ, 1 ਵੱਜ ਗਿਆ। ਤੇ ਹੁਣ ਮੈਂ ਪਹਿਲਾਂ ਰੋਟੀ ਲਾਉਂਦੀ ਹਾਂ, ਰੋਟੀ ਲਾਏ ਤੋਂ ਬਾਅਦ ਯੂਵੀ ਨੂੰ ਸਿਰ ਨਲਾਉਂਦੀ ਹਾਂ। ਆਪਾਂ ਅੱਜ ਵੀਡੀਓ ਬਹੁਤ ਲੇਟ ਸਟਾਰਟ ਕੀਤੀ ਆ ਤੇ ਹੁਣ ਤੁਹਾਨੂੰ ਅੱਗੇ ਅੱਗੇ ਸ਼ਾਮ ਤੱਕ ਬਣ ਹੀ ਜਾਣਾ ਸਾਰਾ ਵਲੌਗ, ਦੇਖਦੇ ਜਾਇਓ, ਜੋ ਜੋ ਹੁੰਦਾ ਜਾਊਗਾ ਤੁਹਾਨੂੰ ਦਿਖਦਾ ਜਾਊਗਾ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਬਿਲਕੁਲ ਨਹੀਂ ਕਰਦੇ ਜਿਹੜੇ ਨਵੇਂ ਆ, ਪਲੀਜ਼ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵਲੌਗ ਤਾਂ ਅੱਗੇ ਅੱਗੇ ਵਧੀਆ ਮਿਲ ਜਾਣਗੇ, ਮਿਲੀ ਜਾਣਗੇ। ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਆ ਕਰੋ, ਕਮੈਂਟ ਬਹੁਤ ਘੱਟ ਗਏ, ਕਮੈਂਟ ਵੀ ਕਰ ਦਿਆ ਕਰੋ ਸੋਹਣੇ ਸੋਹਣੇ। ਲਓ ਜੀ, ਮੈਂ ਹਰ ਆਬੂ ਤਾਂ ਪੁਰਾਣੇ ਕੱਪੜੇ ਜਾਂ ਮੇਰੇ ਵੀ ਪੁਰਾਣੇ ਹੀ ਆ, ਕੋਈ ਨਵੇਂ ਨਹੀਂ ਹੈਗੇ। ਪਿਛਲੇ ਸਾਲ ਜਿਹੜੇ ਪਾਉਂਦੀ ਤੀ ਆਹ ਮੈਨੂੰ ਹੁਣ ਰਾਵੀ ਨੇ ਫੋਨ ਕਰਕੇ ਕਿਹਾ, ਕਹਿੰਦੀ ਫਰਾਕ ਸੂਟ ਪਾ ਲਓ, ਮੈਂ ਵੀ ਫਰਾਕ ਸੂਟ ਪਾਣਾ ਹੈ ਕਹਿੰਦੀ। ਪਹਿਲਾਂ ਮੈਂ ਕਿਹਾ ਵੀ ਆਹ ਵਾਲ ਦੇਖੋ ਪਹਿਲਾਂ ਤਾਂ ਕਿੰਨੇ ਆ, ਲਾਈਟ ਹੈ ਨਹੀਂ, ਪ੍ਰੈਸ ਹੋ ਨਹੀਂ ਸਕਦੀ, ਕਿਉਂਕਿ ਜੇ ਪ੍ਰੈਸ ਕਰਨਾ ਸਟਾਰਟ ਕਰੂੰਗੀ ਇਨਵੇਟਰ ਖਤਮ ਹੋ ਜਾਊਗਾ। ਇਸ ਕਰਕੇ ਫਿਰ ਜਿਹੇ ਜਿਹੇ ਵਾਲ ਬੂਲ ਸਮੇਤ ਮੈਂ ਪਾ ਲਿਆ।
ਵਲ ਵੁਲ ਸਮੇਤ ਪਾ ਲਿਆ। ਤੇ ਅਸੀਂ ਚੱਲੇ ਆ ਇੱਧਰ ਆਪਣੇ ਤਾਇਆ ਜੀ ਉਹਨਾਂ ਦੇ, ਸਾਨੂੰ ਸੁਨੇਹਾ ਆਇਆ ਏ, ਉਹਨਾਂ ਦੀ ਪੋਤੀ ਪੂਰੇ 2 ਮਹੀਨੇ ਬਾਅਦ ਆਪਣੇ ਦਾਦਕੇ ਘਰ ਆ ਰਹੀ ਆ। ਤੇ ਯੂਵੀ ਤਾਂ ਭੱਜ ਗਿਆ ਤੇ ਉਹਨਾਂ ਦੇ ਰਾਵੀ ਉਹਨਾਂ ਦੇ, ਮੈਂ ਵੀ ਜਿੰਦ ਨੂੰ ਚੱਕੂੰਗਾ। ਤੇ ਬਸ ਅਬੂ ਵੀ ਹੁਣ, ਅਬੂ ਵੀ ਆਪਣਾ ਆਪਣੇ ਇਹ ਜਿਹੇ ਇਹੀ ਕੱਪੜਿਆਂ 'ਚ ਲੈ ਜਾਣਾ ਏ ਵਿਚਾਰਾ, ਇਹੀ ਕੱਪੜਿਆਂ 'ਚ।
ਨਾ, ਪਜਾਮੀ ਤਾਂ ਬਦਲ ਲਈ ਉਹਨੇ, ਸ਼ਰਟ ਨਹੀਂ ਬਦਲੀ।
ਨਿਆਣੇ ਨੂੰ ਕੋਈ ਉਹ ਨਹੀਂ, ਜਿਹੇ ਜਿਹੇ ਮਰਜ਼ੀ ਕੱਪੜਿਆਂ 'ਚ ਲੈ ਜਾਓ। ਮੇਰੇ ਵੀ ਕਾਟਨ ਦਾ ਹੀ ਸੂਟ ਹੈ, ਮੈਂ ਪਿਛਲੇ ਸਾਲ ਪਾਉਂਦੀ, ਘਰੇ ਪਾਉਣ ਲੱਗ ਗਈ। ਘਰੇ ਮੈਂ ਫਿਰ ਤਾਂ ਨਹੀਂ ਪਾਉਂਦੀ, ਕੰਮ ਕਰਨਾ ਹੁੰਦਾ ਨਾ, ਫਰਾਕ ਸੂਟ ਹੈ, ਫਿਰ ਔਖਾ ਜਿਹਾ ਹੁੰਦਾ ਕੰਮ ਕਰਨਾ ਸੂਟ। ਫਿਰ ਮੈਂ ਕਿਹਾ ਚੱਲ ਗਰਮੀ ਆ, ਇਸ ਕਰਕੇ ਆ ਕਾਟਨ ਦਾ ਫਰਾਕ ਸੂਟ ਪਾ ਲਿਆ। ਔਰ ਉਹ ਵੀ ਰਾਵੀ ਨੇ ਕਿਹਾ ਤਾ ਵੀ ਫਰਾਕ ਸੂਟ ਪਾ ਲਓ, ਮੈਂ ਵੀ ਪਾਣਾ ਵੀ ਫਰਾਕ ਸੂਟ ਪਾ ਲਾ। I love you ਵੀ। ਤੂੰ ਕਦੇ ਆ ਗਿਆ?
ਰਾਵੀ ਚਾਚੀ ਕਹਿੰਦੀ ਕਿ ਉਹ ਜਿੰਦ ਨਾ ਰੋ ਰਹੀ ਹੈ ਨਵੇਂ ਕੱਪੜਿਆਂ 'ਚ।
ਹਾਂ।
ਫਿਰ ਉਹ ਛੇਤੀ ਆ ਜਾਓ।
ਅੱਛਾ, ਵੀ ਛੇਤੀ ਆ ਜਾਓ। ਖੜ ਜਾ ਇੱਕ ਮਿੰਟ, ਧੱਕਾ ਕਦੇ ਕਰ ਰਿਹਾ? ਚੱਲ ਅਰੇ ਮੈਂ ਐ ਕਰਦੀ ਆ, ਮੈਂ ਰਾਵੀ ਨੂੰ ਆਪਾਂ ਬਾਹਰ ਬੁਲਾ ਲੈਂਦੇ ਆ, ਉੱਥੇ ਖੜਦੇ ਆ। ਮੈਂ ਵੀ ਜਾਊਂਗੀ, ਮੈਂ ਵੀ ਜਾਊਂਗੀ ਪੁੱਤ, ਮੈਂ ਵੀ ਜਾਊਂਗੀ। ਇਹਦੇ ਸੈਂਡਲ ਨਹੀਂ ਪਾਣੇ, ਦਾਦੀ ਮੰਮਾ ਨੂੰ ਬੁਲਾ ਕੇ ਲਿਆ। ਚਲੋ ਜੀ, ਉਹਨਾਂ ਦੇ ਚੱਲੀਏ, ਕਿਉਂਕਿ ਨਾ ਲਾਈਟ ਹੈ ਨਹੀਂ, ਉਹਦੇ ਕਰਕੇ ਫਿਰ ਨਿਆਣਾ ਨਵੇਂ ਕੱਪੜਿਆਂ 'ਚ ਟਿਕਦਾ ਨਹੀਂ। ਜਿੰਦ ਰੋ ਰਹੀ ਹੈ, ਯੂਵੀ ਕਹਿੰਦਾ ਵੀ ਫਟਾਫਟ ਚੱਲੋ, ਅਸੀਂ ਬਸ ਚੱਲੇ, ਕਿਉਂਕਿ ਅਬੂ ਦੀ ਮੰਮੀ ਤਿਆਰ ਹੋ ਰਹੀ ਹੈ, ਬਸ ਉਹਦੇ ਕੱਪੜੇ ਪਾਣੇ ਰਹਿੰਦੇ ਆ, ਫਿਰ ਉਹ ਤੋਂ ਬਾਅਦ ਅਸੀਂ ਬਾਹਰ। ਲੋ ਜੀ, ਮੈਂ ਨਾ ਇੱਧਰ ਹਰਪ੍ਰੀਤ ਉਹਨਾਂ ਦੇ ਆਈ ਆ, ਮੈਂ ਰਾਵੀ ਨੂੰ ਲੱਭ ਰਹੀ ਆ, ਰਾਵੀ ਪਤਾ ਨਹੀਂ ਕਿੱਥੇ ਖੜੀ ਆ। ਉਹ ਜਿੰਦ ਨੂੰ ਚੱਕੀ ਖੜੀ ਆ, ਜਿੰਦ ਕੱਪੜਿਆਂ 'ਚ ਨਾ ਕਾਣਤ ਰਹੀ ਆ। ਮੈਂ ਸੋਚਿਆ ਵੀ ਚੱਲ ਮੈਂ ਆਂਦੀ ਆ, ਉਹਨੂੰ ਖੜਦੀ ਆ ਉਹਦੇ ਨਾਲ, ਕਿਉਂਕਿ ਨਿਆਣਾ ਨਵੇਂ ਕੱਪੜਿਆਂ 'ਚ ਨਾ ਟਿਕਦਾ ਨਹੀਂ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਆ ਖੜੀ। ਅੱਛਾ, ਆ ਦੇਖੋ, ਰਾਵੀ ਨੇ ਵੀ ਸੂਟ ਪਾਇਆ, ਮੈਂ ਵੀ ਫਰਾਕ ਸੂਟ ਪਾਇਆ। ਇੱਧਰ ਸ਼ੋਅ 'ਚ ਆ ਜਾ, ਮੈਂ ਤਾਂ ਹੀ ਤੇਰੇ ਕੋਲ ਪਹਿਲਾਂ ਹੀ ਆ ਗਈ।
ਕਿੰਨਾ ਟਾਈਮ ਲੱਗੂਗਾ?
ਬਸ ਇਹ ਨਾ ਗੁੱਡੀ ਹੁੰਦੀ ਜਾ ਰਹੀ ਹੈ ਦਿਨ ਪਰ ਦਿਨ।
ਵਿਚਾਰੀ ਤੈਨੂੰ ਮੇਰੀ ਕੁੜੀ ਗਣਤਾਤੀ, ਜਿੱਦਣ ਬੜੀ ਹੋ ਗਈ ਦੱਸੂਗੀ ਵੀ ਤੈਨੂੰ ਐ।
ਮੈਂ ਥੋੜਾ ਕਣਤਾਈ, ਮੈਂ ਤਾਂ ਵਿਚਾਰੀ ਦੇ ਚੱਕਰ 'ਚ ਕੱਦੀ ਤਿਆਰ ਹੋਈ ਖੜਦੀ। ਮੈਂ ਹੁਣ ਇਹਦੇ ਚੱਕਰ 'ਚ ਨਾ ਸਭ ਤੋਂ ਪਹਿਲਾਂ ਮੈਂ ਰੈਡੀ ਹੋ ਜਾਂਦੀ ਆ ਵੀ ਚੱਲ ਜਿੱਥੇ ਇਹਨੇ ਜਾਣਾ ਹੁੰਦਾ ਵੀ ਚੱਲ ਇਹਨੂੰ ਸਾਂਭਣ ਵਾਲਾ।
ਬੁੱਲ ਕੱਢ ਕੇ ਗੁੱਸਾ ਦਿਖਾ ਰਹੀ ਆ ਵੀ ਅੱਜ ਦੀ ਬਚਦੀ ਐ ਮੇਰੇ ਤੋਂ।
ਤੇਰੀ ਤਾਈ ਨੂੰ ਉਹ ਕਰੀ, ਤਾਈ ਨੂੰ ਬੋਲੀ ਨਾ, ਕੁੱਟੀ ਨਾ ਬੋਲੀ ਵੀ ਮੈਂ 1:30 ਵਜੇ ਦੀ ਤਿਆਰ ਹੋਈ ਬੈਠੀ ਆ।
ਮੂੰਹ ਨੀਵਾਂ।
ਥੱਲੇ ਕਾ ਕਰਦਾ?
ਨਹੀਂ ਕਰਦਾ।
ਇੱਧਰ ਦੇਖ।
ਚੱਲ ਤਾੜੀ ਮਾਰ
ਗਿੱਧਾ ਬੋਲ ਰਹੇ।
ਦੇਖ ਰਹੀ ਹੈ।
ਚੱਚੀ ਗਿੱਧਾ ਬਾਦਾ ਚੱਚੀ।
ਇਹਨੂੰ ਵੀ ਲੈ ਜਾ ਫੜ ਕੇ।
ਇਹ ਵੀ ਸੌਂ ਗਈ, ਇਹ ਦੇਖ ਲੈ ਦਾਦੀ ਹੈ।
ਟੀਕੇ ਦਾ ਹੋ ਗਿਆ ਨਾ। ਇਹਦੇ ਵੀ ਹੋ ਗਿਆ ਤੇ ਬਾਂਹ ਪਰ ਆਈ ਗੁੱਡੀ ਜੀ, ਤੇਰੀ ਗੁੱਡੀ ਜੀ।
ਸੁੱਤੀ ਪਈ ਆ ਹੁਣ ਤਾਂ, ਸੌਂ ਗਈ।
ਜੇ ਇਹਦਾ ਨਾਮ ਵੀ ਜਿੰਦ ਹੋਇਆ, ਦੋਨੇ ਜਿੰਦੇ ਜਿੰਦੇ।
ਇੱਕ ਬੜੀ, ਇੱਕ ਛੋਟੀ।
ਚਲੋ ਜੀ, ਅਸੀਂ ਜਾ ਆਏ। ਓਏ ਇੱਧਰ ਆ, ਇੱਧਰ।
ਸ਼ਾਰਟਕਟ ਹੈ।
ਨਹੀਂ ਨਹੀਂ, ਚਲਾ ਜਾ। ਚਲੋ ਜੀ, ਅਸੀਂ ਚੱਲੇ ਘਰ ਵਾਪਸ।
ਚੱਲੇ ਬਾਪੂ।
ਅੱਜ ਉਹ ਬਾਹਰ ਨਹੀਂ ਆਈ। ਅੱਛਾ ਰੱਜੀ, ਉਹ ਰੱਜੀ ਖੜੀ ਆ।
ਫਿਰ ਮੈਂ ਕਹਿ ਹੀ ਰਹੀ ਸੀ, ਮੈਂ ਕਿਹਾ ਰੱਜੀ ਲੱਗ ਰਹੀ ਆ ਉਹ।
ਹਾਂ, ਉਹ ਰੱਜੀ ਖੜੀ ਆ।
ਦੇਖੀ, ਉਹ ਦੇਖੀ ਜੂਬੀ ਦੇ ਨਾਲ ਵੀ ਉਧਰ ਨੂੰ ਗਿਆ ਜੂਬੀ।
ਲੈ ਫੜ। ਲੈ ਫੁੱਲ ਲੈ ਫੁੱਲ।
ਵੀ ਜੂਬੀ ਉਧਰ ਨੂੰ ਗਿਆ।
ਚਲੋ ਚੱਲੀਏ। ਸੋਹਣੀ ਹੁਣ ਬਲ ਦਿਖ ਤਾਂ ਨਹੀਂ ਰਹੇ, ਦੇਖ ਲੈ ਜਮਨ। ਲੋ ਜੀ, ਅਬੂ ਇੱਥੇ ਕਰ ਰਿਹਾ ਸਾਬਣਾਂ ਦੀ ਦੇਖਭਾਲ। ਕਦੇ ਖੰਡਾ ਦਿੰਦਾ ਏ, ਕਦੇ ਚੱਕ ਲੈਂਦਾ, ਕਦੇ ਖੰਡਾ ਦਿੰਦਾ। ਤੇ ਇੱਧਰ ਜਿੰਦ ਬੈਠੀ ਆ, ਜਿੰਦ ਆ ਗਈ ਸੀ ਘਰੇ।
ਅੰਮਾ ਬੈਠੀਆਂ ਹੋਈਆਂ ਤੇ ਆਪਣੇ
ਸੌ ਕੇ ਉੱਠ ਖੜੀ ਇਹ।
ਸ਼ੌਕ ਉੱਠ ਗਏ।
ਬਸ 2 ਮਿੰਟ ਵੀ ਨਹੀਂ ਇਹ ਪਈ, ਜਦੇ ਟੈਂ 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 ਸ਼ੁਰੂ ਹੋ ਗਈ। ਲਾਈਟ ਹਜੇ ਆਈ ਨਹੀਂ।
ਪਤਾ ਨਹੀਂ
4:30 ਹੋ ਗਏ, 5 ਵਜੇ ਤੱਕ ਲਾਈਟ ਆਊਗੀ।
ਗੋੜੀ ਹੈ ਤਾਂ ਆ ਤਾਂ ਦੰਦ ਕਰੋੜੀ ਹੈ।
ਹਾਂ, ਫਿਰ ਡੈਡੀ ਕਹਿੰਦਾ ਨਾ ਉਹਦਾ ਪਿਓ ਦਾ ਨਹੀਂ
ਬਸ ਇਹ ਤੇ ਬਚ ਕੇ ਰਹਿਣਾ, ਕਿਤੇ ਸਾਬਣੇ ਮਾਰੇ ਭਗਾ ਕੇ।
ਹਾਂ।
ਨਾ ਉਹਦਾ ਪਿਓ ਨਹੀਂ ਰਹਿੰਦਾ, ਮੈਚ ਆ ਸਮਾਨ ਸਕੂਲ
ਗਿਰ ਗਈ, ਗਿਰ ਗਈ। ਲਾਈਟ ਆ ਗਈ, 5:30 ਆਈ ਹੈ।
5:30 ਹੋ ਗਏ।
5:30 ਲਾਈਟ ਆਈ।
ਕੀ ਹੋ ਗਿਆ?
ਅੱਜ ਕਣਕ ਸਾਰੀ ਵੱਢ ਨਾ, ਮੈਂ ਕਹਿ ਰਹੀ ਤੀ ਕਣਕ ਸਾਰੀ ਵੱਢ ਕੇ ਚਲੇ ਗਈ ਮਸ਼ੀਨ।
ਨਿਬੜ ਗਿਆ।
ਮਸ਼ੀਨ ਸਾਰੀ ਕਣਕ ਵੱਢ ਕੇ ਚਲੇ ਗਈ, ਕਟਾਈ ਕਰਕੇ ਵਗ ਗਈ।
ਖੜ ਜਾ, ਆ ਗਿਆ।
ਮੈਸ ਲੱਗ ਗਈ ਟੱਪਣ ਉੱਧਰ। ਦਾੜ ਦੁਖ ਰਹੀ ਆ ਬਹੁਤ,
ਅਸ਼ੋਕ ਦੇ ਦਵਾਈ ਮੰਗਾ ਲੈ।
ਫੇਰ ਦੁਖਣ ਲੱਗ ਗਈ।
ਅਸ਼ੋਕ ਦੇ।
ਲਿਆ ਕੇ ਦਊ। ਬਹੁਤ ਦੁਖ ਰਹੀ ਆ। ਨਾ, ਦਵਾਈ ਲੈ ਲਈ ਤੀ ਰਾਤਾਂ, ਅੱਜ ਬਹੁਤ ਦੁਖ ਰਹੀ ਹੈ। ਪਰਸੋਂ ਵਾਂਗ ਦੁਖ ਰਹੀ ਹੈ, ਜਿਵੇਂ ਪਰਸੋਂ ਦੁਖ ਰਹੀ ਤੀ। ਉੱਠੋ ਮੇਰੀ ਕੁਰਸੀ ਪਰ ਤੇ ਉਹ ਚੱਕ ਲਿਆ ਤੂੰ। ਉੱਠ ਉੱਠ ਜਾ, ਮੈਂ ਥੱਪੜ ਮਾਰਨਾ। ਉੱਠ, ਬੁੜਾ ਹੋ ਗਿਆ। ਉਹ ਆਬੂ ਬੈਠਾ ਪਿੱਛੇ। ਦੇਖੀ, ਆਲੂ ਤਾਂ ਹੈ ਨਹੀਂ ਹੈ।
ਕੋਈ ਨਾ, ਗੋਭੀ ਚੀਰ ਲਓ, ਮੈਂ ਲਿਆ ਦਵਾਂ ਤੇਰਾ।
ਆਲੂ ਤਾਂ ਲਿਆ ਦੋ। ਚਾਰ ਆਲੂ ਐ, ਮੈਂ ਚਾਰ ਹੀ ਲਿਆ ਗਈ ਲਿਆਈ।
ਸਰਨਾ ਨਹੀਂ ਇਹਦੇ ਨਾਲ, ਸਰਦਾ ਨਹੀਂ, ਸਰਨਾ ਨਹੀਂ ਇਹਦੇ ਨਾਲ।
ਲੈ, ਕਿੱਥੇ ਸਰੂਗਾ ਚਾਰ ਆਲੂ ਨਾਲ?
ਹਲੇ ਸਬਜ਼ੀ ਬਣਾਣੀ ਆ, ਹਲੇ ਸਬਜ਼ੀ ਬਣਾਣੀ ਆ,
ਫਿਰ ਦੋ ਟਾਈਮ ਦੀ ਸਬਜ਼ੀ ਬਣਾਉਣੀ ਐ। ਦੋ ਟਾਈਮ ਦੀ ਸਬਜ਼ੀ ਬਣਾਉਣੀ ਐ, ਫਿਰ ਦੋ ਟਾਈਮ ਤਾਂ ਹੁਣ ਸਾਰਨਾ ਹੀ ਹੈ।
ਹਲੇ ਸਬਜ਼ੀ ਬਣਾਣੀ ਆ ਇਸ ਟਾਈਮ ਦੀ, ਹਲੇ ਸਬਜ਼ੀ ਬਣਾਣੀ ਆ।
ਹੈ ਸਵੇਰ ਦੀ ਤੇ ਸਕੂਲ ਨਹੀਂ ਜਾਣਾ।
ਅਰੇ ਆ ਬਾਬਾ, ਅੱਜ ਜੌਨੀ।
ਲੋ ਜੀ, ਆਹ ਟਾਈਮ ਨਾ 6:45 ਦਾ ਟਾਈਮ ਹੋ ਗਿਆ ਤੇ ਮੈਂ ਹੁਣ ਚੀਰਨ ਲੱਗੀ ਆ ਸਬਜ਼ੀ। ਰੋਟੀ ਅਸੀਂ ਅੰਦਰੇ ਲਾ ਲਾਂਗੇ। ਗੋਭੀ ਚ ਸੁੰਡੇ ਸੰਡੇ ਦਿਖਾ ਰਿਹਾ ਨੇੜੇ ਤੇ।
ਨਾ ਸੁੰਡਾ ਨਹੀਂ ਹੈਗਾ ਭਾਜੀ
ਬਸ ਗੋਭੀ ਤਾਂ ਹੁਣ ਹੁਣ ਆਊਗੀ, ਹੁਣ ਤਾਂ ਬੰਦ ਹੋ ਜਾਣੀ। 3 ਮਹੀਨੇ, 3 ਮਹੀਨੇ ਗੋਭੀ ਚ ਨਾ ਸੁੰਡ ਪੈਂਦਾ, ਜਿਹੜੇ ਗਰਮੀਆਂ ਦੀ ਗੋਭੀ ਹੁੰਦੀ ਆ। ਫਿਰ ਤਾਂ ਸ਼ਿਮਲਾ ਮਿਰਚ ਬਣੂਗੀ। ਮੈਂ ਕਿਹਾ ਅੱਜ ਤਾਂ ਲਿਆ ਲਿਆ ਦੇ ਗੋਭੀ, ਸ਼ਿਮਲਾ ਮਿਰਚ ਖਾਣੀ ਹੈ। ਬੀਬੀ ਨੇ ਜੂੜਾ ਕਰਾ, ਵਾਲ ਇਕੱਠੇ ਕਰਾ ਲਾ, ਸੁੱਕ ਗਿਆ ਹੋਣਾ।
ਅੱਜ ਕਿਹੜੀ ਹੈ?
You we late ਹੋ ਗਿਆ ਤਾਂ ਕਿਉਂਕਿ ਇੱਧਰ ਅਸੀਂ ਨਾ ਉੱਥੇ ਉਹਦੇ ਉੱਧਰ ਗਏ ਸੀਗੇ ਤਾਏ ਉਹਨਾਂ ਦੇ, ਛੋਟੀ ਜਿਹੀ ਗੁੜੀਆ ਰਾਣੀ ਉਹਨਾਂ ਦੀ ਪੋਤੀ ਆਈ ਸੀਗੀ 2 ਮਹੀਨੇ ਬਾਅਦ, ਤਾਂ ਕਰਕੇ ਫਿਰ ਯੂਵੀ ਨੂੰ ਨਹਾਉਣ ਦਾ ਉਹ ਨਹੀਂ ਹੋਇਆ। ਹੁਣ ਬੇ ਟਾਈਮ ਨਲਾਇਆ ਏ। ਚਲੋ ਜੀ, ਹੁਣ ਆਪਾਂ ਨਾ ਸਬਜ਼ੀ ਕੱਟ ਲਈਏ। ਮੇਰੀ ਨਾ ਜਾੜ ਫੇਰ ਦੁਖ ਰਹੀ ਆ। ਪਹਿਲਾਂ ਦਵਾਈ ਲੈਣੀ ਆ, ਰਾਤ ਨੂੰ ਦਵਾਈ ਲੈਣੀ ਆ ਮੈਂ। ਮੈਨੂੰ ਐ ਹੁੰਦਾ ਵੀ ਰਾਤ ਨਿਕਲ ਜੇ, ਦਿਨ ਤਾਂ ਕੱਟ ਹੋ ਜਾਂਦਾ, ਰਾਤ ਨਿਕਲ ਜੇ।
ਬੀਬੀ ਤੋਂ ਜੂੜਾ ਨਹੀਂ ਹੋ
ਤਾਂ ਹੀ ਨੀ ਆਰਾਮ ਹੁੰਦਾ।
ਹੈ
ਰਿਹਾ।
ਤਾਂ ਹੀ ਨੀ ਆਰਾਮ ਹੁੰਦਾ।
ਫਿਰ ਮੈਂ ਦਵਾਈ ਬਚਾ ਕੇ ਰੱਖਦੀ ਆ ਬੀਬੀ।
ਨਾ।
ਹਾਂ,
ਜੇ ਰੇਸਾ ਸੁੱਕੂਗਾ ਫਿਰ ਤਾਂ ਆਰਾਮ ਹੀ ਹੋਊਗਾ, ਜੇ ਦਵਾਈ ਨੂੰ ਬਚਾਈ ਜਾ ਰੇਸਾ ਸੁੱਕਣਾ ਨਹੀਂ ਹੈ। ਆ ਤੇਰੀ ਮੰਮੀ ਦਾ ਵੀ ਤਾਂ ਤੱਸ ਸੁੱਕਦੀ ਹੈ।
ਜਾੜਾਂ ਤਾਂ ਮੇਰੀਆਂ ਸਾਫ ਪਈਆਂ, ਕੀੜਾ ਕੂੜਾ ਕੋਈ ਵੀ ਨਹੀਂ ਹੈ। ਜੜ ਦੁਖਦੀ ਆ, ਪਤਾ ਨਹੀਂ ਜੜ 'ਚ ਕੀ ਹੋਇਆ ਵਾ।
ਤੁਸੀਂ ਦੀ ਜਾੜ ਤਾਂ
ਰੇਸਾ ਬਣ ਗਿਆ ਹੇਠਾਂ।
ਚਲੋ ਜੀ, ਆਪਾਂ ਸਬਜ਼ੀ ਕੱਟ ਲਈਏ।
ਜਾੜ ਦੀ।
ਹਨੇਰਾ ਹੋਣ ਤੇ ਪਹਿਲਾਂ ਪਹਿਲਾਂ ਜਿਹੜਾ ਇੱਕ ਅੱਧਾ ਸੁੰਡ ਹੋਊਗਾ ਉਹ ਤਾਂ ਕੱਢ ਦਈਏ, ਸੁੰਡ ਹੁੰਦਾ ਕਈ ਵਾਰ।
ਆਈ ਜੋਨੀ ਸੁੰਡ।
ਚਲੋ ਜੀ,
ਇਹਦੇ ਚ ਸੁੰਡ ਭੋਰਾ ਨਹੀਂ ਹੈਗੇ, ਸਾਫ ਗੋਭੀ ਆ।
ਮਾੜਾ ਜਿਹਾ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਸੀੜੀ ਤੇ ਰੱਖਾਂ ਹਾਂ। ਤੇ ਅੱਜ ਹੈ ਹੁਣ ਹੈਗੀ ਹੈ ਜੀ ਸਵੇਰ, ਸਵੇਰ ਦੇ ਵੱਜ ਗਏ 6, ਕਿਉਂਕਿ ਮੈਂ ਉੱਪਰ ਸੱਜਰੇ ਪਹਿਲਾਂ ਮਸ਼ੀਨ ਲਾ ਕੇ ਆਈ ਹਾਂ ਵੀ 9, 9:30 ਵਜੇ ਕੱਲ੍ਹ ਲਾਈਟ ਬਹੁਤ ਜਲਦੀ ਚਲੇ ਗਈ, ਵੀ ਅੱਜ ਵੀ ਨਾ ਕਿਤੇ ਹੈ ਨਾ, ਅੱਜ ਵੀ ਉਹੀ ਟਾਈਮ ਜਾਊਗੀ। ਤੇ ਮੈਂ ਕਿਹਾ ਵੀ ਚੱਲ ਪਹਿਲਾਂ ਮਸ਼ੀਨ ਲਾ ਆਉਂਦੀ ਹਾਂ ਫਟਾਫਟ। ਮਸ਼ੀਨ ਲਾਉਂਦੀ ਲਾਉਂਦੀ ਥੋੜ੍ਹਾ ਜਿਹਾ ਲੇਟ ਹੋ ਗਈ, 6 ਵੱਜ ਗਏ। ਤੇ ਹੁਣ ਇਹ 'ਤੇ ਪਹਿਲਾਂ ਲੇਟ ਹੋਈ, ਆਪਾਂ ਸਬਜ਼ੀ ਧਰ ਦਈਏ। ਇਹ ਵਲੌਗ ਹੋ ਰਿਹਾ ਅੱਜੇ ਸਟਾਰਟ ਹੋ ਰਿਹਾ ਤੇ ਅੱਜੇ ਇਹ ਪਊਗਾ, ਜਿਹੜੀ ਇਹ ਕਲਿੱਪ ਹੁਣ ਸਵੇਰੇ ਬਣਾਉਣ ਲੱਗੀ, ਕਿਉਂਕਿ ਕੱਲ੍ਹ ਵਲੌਗ ਨਾ ਪੂਰਾ ਨਹੀਂ ਹੋਇਆ ਹੈਗਾ। ਇਸ ਕਰਕੇ ਫਿਰ ਮੈਂ ਕਿਹਾ ਵੀ ਚੱਲ ਹੁਣ ਸਵੇਰ ਤੇ ਸਟਾਰਟ ਕਰ ਦਿੰਦੇ ਹਾਂ। ਅੱਜੇ ਪੈ ਜਾਣਾ ਏ, ਅੱਜੇ ਸਟਾਰਟ ਹੋਇਆ ਏ, ਹਨਾ।
ਹੂੰ ਹੂੰ।
ਤੇ ਚਲੋ ਜੀ, ਆਲੂ ਨਾ ਜਿਹੜੇ ਲਾਲ ਆਲੂ ਹੈ ਉਹ ਰਾਤ ਉਬਾਲ ਲਏ ਸੀਗੇ ਛੋਟੇ ਛੋਟੇ ਕੱਟ ਕੇ, ਵੀ ਕੱਚੇ ਨਾ ਰਹਿ ਜਾਣ। ਰਾਤ ਉਬਾਲ ਲਏ, ਫਿਰ ਉਹ ਨਰਮ ਹੈਗੇ। ਹੁਣ ਸਬਜ਼ੀ ਬਣਨ ਨੂੰ ਕੋਈ ਟਾਈਮ ਨਹੀਂ ਲੱਗਣਾ ਹੈਗਾ, ਕਿਉਂਕਿ ਗੋਭੀ ਹੈ ਨਾ ਇੱਕ ਸ਼ਿਮਲਾ ਮਿਰਚ, ਗੋਭੀ ਇਹ ਜਿਹੀਆਂ ਸਬਜ਼ੀਆਂ ਹੁੰਦੀਆਂ ਨਾ, ਉਹ ਜਿਹੜੀਆਂ ਬਸ ਜਦੇ ਘੁਲ ਜਾਂਦੀਆਂ ਨੇ। ਇਸ ਕਰਕੇ ਮੈਂ ਆਲੂ ਉਬਾਲ ਲਏ, ਫਿਰ ਆਲੂ ਬਹੁਤ ਜ਼ਿਆਦਾ ਕੈੜੇ ਨੇ।
ਬਹੁਤ ਹੈ ਨਾ ਤੇਲ, ਫਿਰ ਤੇਲੂ ਤੇਲੂ ਜੀ ਸਬਜ਼ੀ ਹੋ ਜਾਂਦੀ ਹੈ, ਜ਼ਿਆਦਾ ਤੇਲ ਪਾ ਕੇ ਤੇਲ ਤੇਲ ਜਿਹਾ ਹੋ ਜਾਂਦਾ ਹੈ।
ਹੂੰ।
ਕਿਸੇ ਕਈਆਂ ਨੂੰ ਨਾ ਤੇਲ ਔਰ ਘੀ ਦਾ ਬਹੁਤ ਜ਼ਿਆਦਾ ਉਹ ਹੁੰਦਾ ਲਾਲਚ ਜਿਹਾ ਹਨਾ, ਵੀ ਘੀ ਔਰ ਤੇਲ ਵੱਧ ਹੋਵੇ ਸਬਜ਼ੀ ਜ਼ਿਆਦਾ ਵਧੀਆ ਬਣੂਗੀ, ਪਰ ਮੈਨੂੰ ਬਿਲਕੁਲ ਨਹੀਂ ਹੈਗਾ।
ਹੋਰ।
ਮੈਨੂੰ ਐ ਵੀ ਬਸ ਇਹ ਚੀਜ਼ ਸਿਰਫ ਤੜਕਾ ਲਾਉਣ ਲਈ ਵਰਤੀ ਜਾਵੇ, ਵੱਧ ਨਾ ਵਰਤੀ ਜਾਵੇ। ਇੱਕ ਤਾਂ ਮਹਿੰਗੀ ਹੈ, ਦੂਜਾ ਖਰਾਬ ਕਰਦੀ ਆ ਹਨਾ। ਆਲੂ ਆਪਣੇ ਇੰਨੇ ਸੋਹਣੇ ਹੋਏ ਪਏ, ਨਰਮ ਆਲੂ, ਮਿੰਟ ਨਹੀਂ ਲਾਣਾ, ਸਬਜ਼ੀ ਬਹੁਤ ਘੈਂਟ ਬਣੂਗੀ ਅੱਜ। ਮੈਂ ਬਣਾਣੀ ਨਾ ਪਹਿਲਾਂ ਕੜਾਹੀ 'ਚ ਤੀ, ਬਸ ਯੂਵੀ ਕਰਕੇ ਵੀ ਇਹਨੇ ਸਕੂਲ ਜਾਣਾ ਹੈ ਹਨਾ, ਵੀ ਜੇ ਸ਼ਾਮ ਦਾ ਟਾਈਮ ਹੁੰਦਾ ਫਿਰ ਆਰਾਮ ਨਾਲ ਇੱਥੇ ਬੈਠ ਕੇ ਬਣਾਉਂਦੀ। ਹੁਣ ਮੈਂ ਧਰ ਕੇ ਅੰਦਰ ਵਗ ਜਾਣਾ ਏ, ਫਿਰ ਪਿੱਛੇ ਤੇ ਨਾ ਉਹ ਕੜਾਹਾ ਜਿਹਾ ਵੱਡਾ ਏ, ਉਹਦਾ ਢੱਕਣ ਹੈ ਨਹੀਂ ਕੋਈ, ਫਿਰ ਉਹ ਪਿੱਛੇ ਤੇ ਕੁਛ ਕੁਛ ਪਈ ਜਾਂਦਾ ਹਨਾ ਉੱਡ ਉੱਡ ਕੇ ਹਨਾ, ਤਾਂ ਕਰਕੇ ਫਿਰ ਮੈਂ ਕਿਹਾ ਵੀ ਛੱਡ ਪਰਾਂ, ਜੇ ਸ਼ਾਮ ਨੂੰ ਬਣਾਉਣੀ ਹੁੰਦੀ ਫਿਰ ਤਾਂ ਮੈਂ ਕੋਲ ਬੈਠ ਕੇ ਹੀ ਬਣਾ ਲੈਂਦੀ।
ਹੋਰ।
ਹੁਣ ਮੈਨੂੰ ਅੰਦਰ ਜਾਣਾ ਹੈ, ਅੰਦਰ ਜਾਣ ਸਾਰ ਯੂਵੀ ਨੂੰ ਉਠਾਲਣਾ ਹੈ, ਕੰਮ ਕਰਨਾ ਹੈ ਹੋਰ ਵੀ, ਤਾਂ ਕਰਕੇ ਇੰਨਾ ਟਾਈਮ ਮੇਰੇ ਕੋਲ ਹੈ ਨਹੀਂ। ਚਲੋ ਜੀ, ਹੁਣ ਆਪਾਂ ਤਾਂ ਸਬਜ਼ੀ ਬਣਾਉਣ ਲੱਗੇ ਹਾਂ ਜੀ। ਹੁਣ ਵਲੌਗ ਦਾ ਆਪਾਂ ਜੀ ਐਂਡ ਕਰਦੇ ਹਾਂ। ਵਲੌਗ ਐਂਡ ਕਰਨ ਨੂੰ ਜੀ ਨਹੀਂ ਕਰ ਰਿਹਾ, ਕਿਉਂਕਿ ਐ ਜੀ ਕਰਦਾ ਵੀ ਲਗਾਤਾਰ ਬਣਾਈ ਜਾ ਬਣਾ, ਪਰ ਕੀ ਕਰੀਏ ਫਿਰ ਐਂਡ ਵੀ ਕਰਨਾ ਹਨਾ। ਐਨੀ ਵੱਡੀ ਵੀਡੀਓ ਕੋਈ ਨਹੀਂ ਦੇਖਦਾ, ਪਹਿਲਾਂ ਹੀ ਨਹੀਂ ਕੋਈ, ਬਹੁਤ ਘੱਟ ਦੇਖ ਰਹੇ ਆ, ਹੁਣ ਬਹੁਤ ਘੱਟ ਗਏ ਵੀਡੀਓ। ਪਲੀਜ਼ ਸਾਰੇ ਵੀਡੀਓ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ। ਕਮੈਂਟ ਵੀ ਬਹੁਤ ਜ਼ਿਆਦਾ ਘੱਟ ਗਏ, ਕਮੈਂਟ ਕਰਿਓ ਸੋਹਣੇ ਸੋਹਣੇ ਹਨਾ। ਤੇ ਅੱਜ ਦਾ ਆਪਣਾ ਵਲੌਗ ਹੈ ਜਿਹੜਾ ਆਪਾਂ ਇੱਥੇ ਸਵੇਰੇ ਹੀ ਐਂਡ ਕਰਦੇ ਹਾਂ, ਕਿਉਂਕਿ ਹੁਣ ਮੈਂ ਲਗਾਤਾਰ ਵੀਡੀਓ ਨਹੀਂ ਬਣਾ ਸਕਦੀ ਲਗਾਤਾਰ, ਹੁਣ ਮੈਂ ਅੰਦਰ ਜਾ ਕੇ ਕੰਮ ਕਰਨਾ ਹੈ। ਪਹਿਲਾਂ ਹੀ ਮੈਂ ਅੱਜ ਮਸ਼ੀਨ ਦੇ ਚੱਕਰ ਲੇਟ ਹੋ ਗਈ, ਮਸ਼ੀਨ ਵੀ ਬੰਦ ਹੋ ਗਈ, ਮਸ਼ੀਨ ਵੀ ਲਾ ਕੇ ਆਉਣੀ ਹੈ, ਤੇ ਮਸ਼ੀਨ ਵੀ ਬੰਦ ਹੋ ਗਈ, ਮੈਂ ਲਾ ਕੇ ਆਉਣੀ ਹੈ।
ਹੈਂ।
ਤੇ ਹੁਣ ਮਿਲਦੇ ਆ ਆਪਾਂ ਤੁਹਾਨੂੰ ਇੱਥੇ ਅਗਲੇ ਵਲੌਗ 'ਚ, ਵਧੀਆ ਜਿਹੇ ਵਲੌਗ 'ਚ। ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ, ਵੀਡੀਓ ਨੂੰ ਡੇਲੀ ਜ਼ਰੂਰ ਦੇਖਿਆ ਕਰੋ, ਪਲੀਜ਼ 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 ਪਲੀਜ਼।